ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸ਼ਾਮ ਦਾ, ਇਧਰ ਆਪਾਂ ਧਰੀ ਦਾਲ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ, ਸਾਰਿਆਂ ਭੈਣ ਭਰਾਵਾਂ ਨੂੰ ਰਿਕਵੈਸਟ ਵਾ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰੋ, ਕਿਉਂਕਿ ਵੱਧ ਤੋਂ ਵੱਧ ਵੀਡੀਓ ਵਾਚ ਕਰੋ, ਸੋਹਣੇ ਸੋਹਣੇ ਕਮੈਂਟ ਕਰੋ। ਤੇ ਚਲੋ ਜੀ, ਆਪਾਂ ਲਾਈਏ ਦਾਲ ਨੂੰ ਤੜਕਾ, ਨਾਲੇ ਬਣਾਈਏ ਚਾਹ। ਟਾਈਮ ਹੋ ਗਿਆ ਚਾਹ ਦਾ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਨਾਲੇ ਆਟਾ ਉਟਾ ਗੁੰਨ ਲਗੇ। ਗੰਢਾ, ਅਦਰਕ ਇਹ ਮੈਂ ਲਿਆ ਚੀਰ। ਇਹ ਦਾਲ ਦੇ ਵਿੱਚ ਅਸੀਂ ਲਸਣ ਨਹੀਂ ਪਾਉਂਦੇ, ਬਸ ਦਾ ਧਨੀਆ ਪਾ ਦਿੰਦੇ ਥੋੜਾ ਕੁ। ਵੀਡੀਓ ਵੱਧ ਤੋਂ ਵੱਧ ਵਾਚ ਕਰਿਓ, ਸ਼ੇਅਰ ਕਰੋ, ਲਾਈਕ ਕਰੋ। ਪਾਣੀ ਰੱਖਿਆ ਸੀ ਦਾਲ ਦੇ ਉੱਤੇ ਗਰਮ ਤੇ ਡੁੱਲ ਗਿਆ। ਚਲ ਕੋਈ ਨਹੀਂ। ਦਲਿਆਂ ਮਸਰਾਂ ਦੀ ਧਰੀ ਆਪਾਂ ਦਾਲ। ਮੈਂ ਕਿੰਨੇ ਦਿਨ ਹੋ ਗਏ ਵਿਆਹ ਦੇ ਵਿੱਚ ਦਾਲਾਂ ਸਬਜ਼ੀਆਂ ਜਿਹੀਆਂ ਡਏ ਖਾਣ, ਤੇ ਹੁਣ ਆਪਾਂ ਦਾਲ ਬਣਾ ਲਈਏ। ਕੱਲ ਨੂੰ ਬਣਾਵਾਂਗੇ ਸਲਗਮ ਘੋਟੀ ਵਾਲੇ, ਉਹ ਵੀ ਲੈ ਕੇ ਰੱਖੇ ਆ, ਸਵੇਰੇ ਉਹ ਬਣਾਵਾਂਗੇ। ਵੱਧ ਤੋਂ ਵੱਧ ਵੀਡੀਓ ਵਾਚ ਕਰੋ, ਕਿਉਂਕਿ ਕਿੰਨੇ ਦਿਨਾਂ ਬਾਅਦ ਆਪਾਂ ਵੀਡੀਓ ਬਣਾਈ ਆ। ਸ਼ੇਅਰ ਕਰੋ, ਲਾਈਕ ਕਰੋ। ਲਾਈਵ ਦੇ ਵਿੱਚ ਵੀ ਮੇਰੀਆਂ ਭੈਣਾਂ ਵੱਧ ਤੋਂ ਵੱਧ ਆਓ। ਚਲ ਜਿਨ੍ਹਾਂ ਦੇ ਲਾਈਵ 'ਚ ਨਹੀਂ ਜਾਂਦੇ ਉਹ ਤੇ ਨਾ ਆਉਣ ਭੈਣਾਂ, ਉਹਨਾਂ ਦਾ ਕੋਈ ਗੁੱਸਾ ਨਹੀਂ। ਜਿਨ੍ਹਾਂ ਦੇ ਲਾਈਵ ਦੇ ਵਿੱਚ ਜਾਈਦਾ ਉਹ ਤੇ ਆਓ, ਜਿੰਨਾ ਟਾਈਮ ਵੀ ਦੇ ਸਕਦੀਆਂ ਭੈਣਾਂ, ਕਿਉਂਕਿ ਇੱਥੇ ਟਾਈਮ ਤੇ ਇਦਾਂ ਹੀ ਆ, ਆਪਾਂ ਟਾਈਮ ਲਵਾਂਗੇ ਤੇ ਲਵਾਂਗੇ।
ਗੈਸ ਦਾਲ ਵਾਲਾ ਕਰਤਾ ਮੈਂ ਫੁੱਲ। ਮੈਂ ਕਿਹਾ ਉਹ ਨਾ ਛੇਤੀ ਬਣ ਜੇ ਦਾਲ। ਮੈਂ ਅੱਧਾ ਟਮਾਟਰ ਕੱਟ ਲਗੇ ਆ, ਟਮਾਟਰ ਵੱਡਾ ਵਾ, ਸਾਰਾ ਕੀ ਪਾਉਣਾ। ਵੱਧ ਤੋਂ ਵੱਧ ਵੀਡੀਓ ਵਾਚ ਕਰਿਆ ਕਰੋ, ਜਿਹੜੀਆਂ ਸ਼ਾਰਟ ਵੀਡੀਓ ਉੱਤੇ ਵੱਧ ਤੋਂ ਵੱਧ ਕਮੈਂਟ ਕਰੋ। ਲਾਈਵ ਦੇ ਵਿੱਚ ਜਿੰਨਾ ਵੀ ਟਾਈਮ ਭੈਣਾਂ ਦੇ ਸਕਦੀਆਂ, ਵੱਧ ਤੋਂ ਵੱਧ ਟਾਈਮ ਦਿਓ। ਮੈਂ ਪਹਿਲਾਂ ਤੜਕਾ ਲਾ ਲਾਂ, ਧਨੀਆ ਚੀਰ ਕੇ ਪਾ ਲਈਏ, ਫਿਰ ਆਪਾਂ ਬਣਾਉਂਦੇ ਚਾਹ। ਮੈਂ ਧਨੀਆ ਵੀ ਨਾਲ ਨਾਲ ਵੱਢ ਲਈਏ। ਧਨੀਏ ਨਾਲ ਦਾਲ ਸਬਜ਼ੀ ਜਿਹੜੀ ਨਾ ਸਵਾਦ ਬਣ ਜਾਂਦੀ। ਧਨੀਆ ਨਾ ਵੀ ਪਾਵਾਂਗੇ ਤਾਂ ਕੋਈ ਗੱਲ ਨਹੀਂ ਆ, ਪਰ ਜਦੋਂ ਮਿਲਦਾ ਸੀਜ਼ਨ ਦੀ ਜਿਹੜੀ ਚੀਜ਼ ਮਿਲਦੀ ਉਹ ਤਾਂ ਲਿਆਓ, ਵਰਤੋ। ਦਾਲ ਬਣ ਗਈ ਆ। ਹੱਥ ਨਾਲ ਕਦੇ ਦੀ ਧਰੀ, ਗੈਸ ਮੱਠਾ ਕਰਕੇ ਨਾ ਹੁਣ ਆਪਾਂ ਇਹ 'ਚ ਪਾ ਲਈਏ ਦਾਲ।
ਹੌਲੀ ਹੌਲੀ ਮੈਂ ਚਾਹ ਵੀ ਧਰ ਦਈਏ ਨਾਲ ਨਾਲ। ਹੁਣ ਗੈਸ ਖਾਲੀ ਹੋ ਗਿਆ। ਅੱਗੇ ਦੇ ਇੱਕ ਬੰਨੇ ਦਾਲ ਸੀ, ਇੱਕ ਬੰਨੇ ਤੜਕਾ ਸੀ। ਲਓ ਜੀ, ਦਾਲ ਬਣ ਗਈ ਹੈ। ਹੁਣ ਆਪਾਂ ਗੈਸ ਕਰ ਦਈਏ ਬੰਦ। ਦਾਲ ਬਹੁਤ ਸੋਹਣੀ ਬਣ ਕੇ ਹੋ ਗਈ ਤਿਆਰ। ਧਨੀਆ ਪਾ ਲਈਏ ਧੋ ਕੇ। ਚਲੋ, ਧਨੀਆ ਵੀ ਦਿੱਤਾ ਆਪਾਂ ਪਾ। ਚਲੋ, ਹੁਣ ਚਾਹ ਬਣਾ ਲਈਏ, ਪਾਣੀ ਦੇ ਦਈਏ, ਚਾਹ ਮਿੱਠਾ ਪਾਈਏ, ਦੁੱਧ ਦੇ ਲਈਏ, ਚਾਹ ਪੀਏ ਵਧੀਆ ਜੀ। ਆ ਜਿਹੜਾ ਅਸੀਂ ਵਿਆਹ ਗਏ ਹਾਂ, ਆ ਉਹਨਾਂ ਦਿੱਤੇ ਡੱਬੇ, ਤੁਸੀਂ ਵੀ ਸਾਰੇ ਭੈਣ ਭਰਾ ਖਾਓ। ਆਵੇ ਉਦਾਂ ਹੀ ਹੁਣ ਮੈਂ ਕਿਹਾ ਖੋਲਦੇ ਇਹਨੂੰ, ਨਾ ਚਾਹ ਨਾ ਖਾਂਦੇ ਆ, ਤੁਸੀਂ ਵੀ ਖਾਓ। ਹੁਣ ਰਿਵਾਜ ਹੋ ਗਿਆ, ਵੇਖ ਲਓ, ਬੂੰਦੀਆਂ ਦਾ ਘਰ ਸ਼ੱਕਰ ਪਾਰਿਆਂ ਮੱਠੀਆਂ ਦਾ ਕੰਮ ਉਂਝ ਹੀ ਬੰਦ ਕਰੀ ਜਾਂਦੇ, ਰੈਡੀਮੇਡ ਹੀ ਸਭ ਕੁਛ। ਆਹ ਡੱਬਾ ਮਿਲਿਆ ਜੀ।
ਅੱਗੇ ਵਿਆਹ ਸ਼ਾਦੀ ਜਾਣਾ, ਉਹਨਾਂ ਨੇ ਬੂੰਦੀਆਂ ਬੰਨ੍ਹ ਬੰਨ੍ਹ ਕੇ ਪੱਲੇ ਦੇਣੀਆਂ। ਫਿਰ ਆਪਾਂ ਜਦੋਂ ਵਿਆਹ ਆਉਣਾ, ਸਾਰਿਆਂ ਦੇ ਘਰੀ ਬੂੰਦੀ ਦੇਣੀ, ਆਖਣਾ ਅਸੀਂ ਵਿਆਹ ਵੇਖ ਕੇ ਆਏ। ਹੁਣ ਤੇ ਕੰਮ ਹੀ ਸਾਰੇ ਰੈਡੀਮੇਡ ਹੋ ਗਏ। ਹਾਂ, ਹੁਣ ਕਹਿਣ ਵਾਲੀ ਕੋਈ ਗੱਲ ਨਹੀਂ। ਹੁਣ ਪੈਸਾ ਜ਼ਿਆਦਾ ਹੋ ਗਿਆ, ਉਨੀ ਮਹਿੰਗਾਈ ਕਰਤੀ। ਅੱਗੇ ਪੈਸਾ ਘੱਟ ਸੀ, ਜਦੋਂ ਵਿਆਹ ਹੋਣੇ ਭਤੀਆਂ ਦੇ, ਭਣੇਵਿਆਂ ਦੇ, ਮਾਸੀਆਂ ਨੂੰ ਭਾਜੀਆਂ ਪਾਉਣੀਆਂ, ਨਾਨਕਿਆਂ ਨੂੰ ਭਾਜੀ ਪਾਉਣੀ, ਭੂਆ ਨੂੰ ਭਾਜੀਆਂ ਪਾਉਣੀਆਂ। ਤੇ ਹੁਣ ਤੇ ਡੱਬਾ ਜਿਹੜਾ ਇੱਕ ਦੇ ਦਿੰਦੇ, ਉਹ ਕਿਹਨੂੰ ਕਿਹਨੂੰ ਦਵੇ। ਡੱਬਾ ਤਾਂ ਘਰ ਦੇ ਜਿਹੜੇ ਚਾਰ ਜੀ ਮਸਾਂ ਉਹਨਾਂ ਦਾ ਹੀ ਸੈੱਟ ਆਉਂਦਾ। ਬਾਕੀ ਚਲੋ ਆਪਣਾ ਆਪਣਾ ਕਿਸੇ ਨੇ ਵੇਖਣਾ, ਮਰਜ਼ੀ ਆ। ਮੈਂ ਤੇ ਮਹਾਰਾਜ ਸੁੱਖ ਰੱਖੇ, ਮੈਂ ਤੇ ਚਾਹਿਆ ਜ਼ਿੰਦਗੀ ਮਹਾਰਾਜ ਦਵੇ ਪੁੱਤਾਂ ਦੇ ਵਿਆਹਾਂ ਤੇ। ਇਹੋ ਹੀ ਸੋਚਿਆ, ਕੋਈ ਨਹੀਂ ਮਹਾਰਾਜ ਨੇ ਸਭ ਕੁਝ ਠੀਕ ਕਰ ਦੇਣਾ। ਘਰੇ ਹਲਵਾਵਾਂ ਲਾ ਹਲਵਾਈ ਲਾ ਕੇ ਘਰੇ ਬੂੰਦੀ ਬਾਂਦੀ ਕਢਾਵਾਂਗੇ। ਚਾਹ ਬਣ ਗਈ, ਤੁਸੀਂ ਵੀ ਚਾਹ ਪੀਓ ਸਭ ਭੈਣ ਭਰਾ, ਨਾਲ ਨਾਲ ਖਾਓ ਗੁਲਾਬ ਜਾਮਨ, ਬਰਫੀ, ਚਮਚਮ। ਬਾਕੀ ਚਲੋ ਜਿੱਦਾਂ ਕਿਸੇ ਨੂੰ ਚੰਗਾ ਲੱਗਦਾ।
ਚਲੋ ਜੀ, ਚਾਹ ਬਣ ਗਈ, ਉਬਾਲਾ ਆ ਚੱਲਿਆ ਤੇ ਚਾਹ ਪੀਏ। ਵੀਡੀਓ ਬਹੁਤ ਲੰਮੀ ਹੋ ਚੱਲੀ ਜੇ ਵੀਡੀਓ ਬਣਾਈ ਤੇ। ਆਵੇ ਚਾਹ ਬਣ ਗਈ ਆ, ਵੇਖੋ। ਚਾਹ ਆਪਾਂ ਵਾਹਵਾ ਦੁੱਧ ਪਾ ਕੇ ਬਣਾਈ। ਮੈਂ ਕਿਹਾ ਸਵੇਰੇ ਬਣਾਈ ਤੇ ਹੈ ਨਹੀਂ, ਉਧਰ ਵਾਂਢੇ ਚਲ ਗਏ, ਨਨਾਣ ਘਰੇ ਚਲ ਗਏ, ਉਧਰੋਂ ਪੀ ਆਈ। ਆ ਵੇਖੋ ਦਾਲ ਮਸਰਾਂ ਦਲਿਆਂ ਦੀ ਮੈंने ਕਿਹਾ ਜੀ ਕੁੱਕਰ 'ਚ ਬਣਾਈ। ਮੈਂ ਕਿਹਾ ਤਿੰਨਾਂ ਜਣਿਆਂ ਜੋਗੀ ਤੇ ਬਣਾਉਣੀ ਮਾਸਾ ਇੱਕ। ਤੇ ਇੱਧਰ ਆ ਗੋਂਗਲੂ ਆਵੇ ਲਏ, ਮੈਂ ਕਿਹਾ ਸਵੇਰੇ ਬਣਾਵਾਂਗੇ, ਚੀਰ ਬਣਾ ਕੇ ਵੇਲੇ ਨਾਲ ਧਰ ਦੂੰਗੀ। ਆਵੇ ਤੇ ਆ ਮਿਰਚਾਂ ਵਾ, ਮੈਂ ਕਿਹਾ ਦੋ ਗੋਂਗਲੂ ਤੇ ਮਿਰਚਾਂ ਚੀਰ ਕੇ ਅਚਾਰ ਪਾ ਦਿੰਨੇ, ਇਹ ਬਹੁਤ ਸੋਹਣਾ ਅਚਾਰ ਬਣਦਾ। ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜੇ ਵੀਡੀਓ ਚੰਗੀ ਲੱਗੀ ਲੈ ਇੱਕ ਸ਼ੇਅਰ ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਕੱਲ੍ਹ ਨੂੰ ਸਲਗਮਾਂ ਦੀ ਸਬਜ਼ੀ ਨਾਲ।